ਹਾਂਜੀ ਜਸਵੀਰ ਸਿੰਘ ਜੀ, ਕੱਲ ਇੱਕ FIR ਦਰਜ ਹੁੰਦੀ ਆ ਧਨੌਲਾ ਵਿੱਚ, ਤੁਹਾਡਾ ਨਾਮ ਆ ਉਸਦੇ ਵਿੱਚ, ਤੁਸੀਂ ਉੱਥੇ ਮੌਜੂਦ ਸੀ ਤੇ ਪੂਰਾ ਮਾਮਲਾ ਕੀ ਪਹਿਲਾਂ ਇਹ ਦੱਸ ਦਿਓ ਜੀ।
ਮਾਮਲਾ ਤਾਂ ਦੇਖੋ ਜੀ ਹਨਾ, ਪ੍ਰਸ਼ਾਸਨ ਦੇ ਆਰੋਪ ਨੇ ਵੀ ਇੱਕ ਤਾਂ ਤੇਜ਼ਧਾਰ ਹਥਿਆਰ ਨਾਲ ਵੀ ਵਾਰ ਹੋਇਆ, ਸਾਨੂੰ ਤਾਂ ਇਹਦੇ ਬਾਰੇ ਪ੍ਰੋਪਰ ਪਤਾ ਵੀ ਨਹੀਂ ਸੀ। ਇੱਕ ਵੀ ਭੰਨ ਤੋੜ ਹੋਈ ਹੈ ਪ੍ਰਾਪਰਟੀ ਦੀ, ਉਹਦੇ 'ਚ ਕਾਫੀ ਧਾਰਾਵਾਂ ਲਾਈਆਂ ਨੇ ਇਹਨਾਂ ਨੇ, ਮੈਨੂੰ ਲੱਗਦਾ ਵੀ 12 ਦੇ ਕਰੀਬ ਧਾਰਾਵਾਂ ਨੇ, 307 ਵੀ ਇੱਕ ਧਾਰਾ ਲੱਗੀ ਹੋਈ ਹੈ।
ਜੀ। ਹੂੰ।
ਜਦ ਕਿ ਅਸੀਂ ਤਾਂ ਉੱਥੇ ਮੌਜੂਦ ਹੀ ਨਹੀਂ ਸੀ 3 ਤਰੀਕ ਨੂੰ।
ਹੂੰ।
3 ਤਰੀਕ ਨੂੰ ਸਾਡੀ ਗ੍ਰਿਫਤਾਰੀ 9:30 ਵਜੇ ਹੋ ਜਾਂਦੀ ਹੈ ਸੰਗਰੂਰ ਤੋਂ,
ਜੀ।
ਤੇ ਬਾਲੀਆਂ ਥਾਣੇ ਦੇ ਵਿੱਚ ਸਾਨੂੰ ਲੈ ਕੇ ਜਾਂਦੇ ਨੇ ਤੇ ਉੱਥੋਂ ਲਗਭਗ ਸਾਨੂੰ 8 ਵਜੇ ਛੱਡਦੇ ਨੇ, ਜਿਹਦੀਆਂ ਸਾਡੇ ਕੋਲੇ CCTV video ਪਈਆਂ ਨੇ ਵੀ ਸਾਨੂੰ ਗ੍ਰਿਫਤਾਰ ਕਰ ਲਿਆ,
ਹੂੰ।
ਥਾਣੇ ਦੀਆਂ ਵੀਡੀਓ ਪਈਆਂ ਨੇ ਵੀ ਹੁਣ ਸਾਨੂੰ ਛੱਡਤਾ ਇੰਨੇ ਵਜੇ।
ਜੀ।
ਸਾਡੇ ਨਾਲ ਵਧੀਆ ਵੀ ਕੋਆਪਰੇਟ ਕੀਤਾ ਪ੍ਰਸ਼ਾਸਨ ਨੇ, ਤੇ CCTV ਜਿਹੜੇ ਪੁਲਿਸ ਸਟੇਸ਼ਨ ਵਾਲੀਆਂ ਦੇ ਨੇ ਉਹਦੇ ਵਿੱਚ ਵੀ ਸਾਰਾ ਕੁਝ ਰਿਕਾਰਡ ਪਿਆ ਹੋਊਗਾ, ਦੇਖੋ ਹਨਾ, ਜੇ ਪ੍ਰਸ਼ਾਸਨ ਨੇ ਕੋਈ ਡਿਲੀਟ ਨਾ ਕਰਵਾਇਆ ਹੋਇਆ
ਹੂੰ।
3 ਤਰੀਕ ਦਾ।
ਹੂੰ। ਤਾਂ ਫਿਰ
ਤੇ ਸਾਡੇ ਉੱਥੇ ਫੋਨ ਉਹਨਾਂ ਨੇ ਜਮ੍ਹਾਂ ਕਰਵਾ ਲਏ ਸੀ, ਸਾਡੇ ਫੋਨ ਦੀਆਂ ਲੋਕੇਸ਼ਨਾਂ ਉੱਥੇ ਹੀ ਨੇ, ਜਿੰਨੇ ਵੀ ਸਾਡੇ ਕੋਲੇ ਫੋਨ ਚੱਲਦੇ ਨੇ ਪੁਰਾਣੇ ਸਮੇਂ ਤੋਂ, ਸਾਡੇ ਸਾਰੇ ਟੀਮ ਦੀ ਫੋਨ ਦੀਆਂ ਲੋਕੇਸ਼ਨਾਂ ਉੱਥੋਂ ਦੀਆਂ ਨੇ, ਸਾਡਾ ਨੰਬਰ ਉਹਨਾਂ ਨੇ ਨੋਟ ਕੀਤਾ ਹੋਇਆ, ਸਾਡੇ ਸਾਈਨ ਨੇ, ਸਾਡਾ ਨਾਮ ਉਹਨਾਂ ਨੇ ਸਵੇਰੇ ਲਿਸਟ ਬਣਾਈ ਸੀ ਵੀ ਆਹ ਬੰਦਿਆਂ ਨੂੰ ਇੱਥੇ ਲੈ ਕੇ ਆਏ ਆ, ਸਾਨੂੰ ਇਹ ਕਹਿ ਕੇ ਲੈ ਕੇ ਆਏ ਸੀ ਵੀ ਤੁਸੀਂ ਆਰਾਮ ਨਾਲ ਚੱਲੋ, ਤੁਹਾਨੂੰ ਸ਼ਾਮ ਨੂੰ ਛੱਡ ਦਾਂਗੇ। ਸਾਡੇ ਨਾਲ ਕੋਆਪਰੇਟ ਵੀ ਵਧੀਆ ਕੀਤਾ ਪ੍ਰਸ਼ਾਸਨ ਨੇ, ਉਹਨਾਂ ਨੇ ਸਾਨੂੰ ਚਾਹ ਵੀ ਪਿਆਈ, ਰੋਟੀ ਵੀ ਖਵਾਈ, ਉਹਨਾਂ ਤੋਂ ਕੋਈ ਗਿਲਾ ਸ਼ਿਕਵਾ ਨਹੀਂ। ਪਰ ਗੱਲ ਇਹ ਹੈ ਵੀ ਜਦੋਂ ਅਸੀਂ ਮੌਜੂਦ ਹੀ ਨਹੀਂ ਸੀ ਉਹ ਜਗ੍ਹਾ ਤੇ ਜਿੱਥੇ ਕੋਈ ਘਟਨਾਕ੍ਰਮ ਹੋਇਆ ਤੇ ਚੱਕ ਕੇ ਨਾਂ ਸਾਡਾ ਪਾ ਦੇਣਾ ਹਨਾ ਐਡੇ ਵੱਡੇ ਪਰਚੇ ਦੇ ਵਿੱਚ, ਤੇ ਸੋਸ਼ਲ ਮੀਡੀਆ ਵਾਲੇ ਬੰਦਿਆਂ ਤੇ ਹਨਾ ਜਿਹੜਾ ਆਪਦਾ ਕੰਮਕਾਰ ਕਰਦੇ ਫਿਰਦੇ ਨੇ, ਵੀ ਕੁਛ ਬਿਨਾਂ ਇਨਕੁਆਇਰੀ ਤੋਂ ਇੰਨਾ ਕੁਛ ਹੋ ਗਿਆ।
ਹੂੰ। ਪਹਿਲਾ ਸਵਾਲ ਤੇ ਇਹ ਹੈ ਕਿ ਤੁਹਾਨੂੰ ਇਹ ਜਾਣਕਾਰੀ ਕਿੱਥੋਂ ਮਿਲੀ ਤੁਹਾਡੇ ਉੱਪਰ ਇਹ ਪਰਚਾ ਦਰਜ ਹੋ ਗਿਆ?
ਸਾਨੂੰ ਜੀ ਸਰਬਾ ਸਰਪੰਚ ਸਾਹਿਬ ਨੇ ਜਿਹੜੇ ਕੋਟ ਦੂਨਾ ਦੇ, ਉਹਨਾਂ ਦੇ ਸਾਨੂੰ ਮੈਸੇਜ ਆਇਆ ਸੀ ਕੱਲ। ਅਸੀਂ ਤਾਂ ਰੁਲਦੂ ਮਾਨਸਾ ਜੀ ਦੀ ਇੰਟਰਵਿਊ ਕਰੀ ਜਾਂਦੇ ਸੀ, ਸਾਡਾ ਸੋਸ਼ਲ ਮੀਡੀਆ ਤੇ ਕੰਮ ਚੱਲਦਾ ਉਹਦਾ, ਉੱਥੋਂ ਮੈਸੇਜ ਆਉਂਦਾ, ਉਹ ਕਹਿੰਦੇ ਵੀ ਆਪਣੇ ਤੇ ਪਰਚਾ ਹੋ ਗਿਆ ਕਿਰਚ ਮਾਰਨ ਦਾ।
ਹੂੰ।
ਮੈਂ ਕਿਹਾ ਪਰਚਾ ਸਰਪੰਚ ਸਾਹਿਬ ਆਪਣੇ ਤੇ ਕਾਹਦਾ ਹੋ ਗਿਆ? ਅਸੀਂ ਦੇਖਿਆ ਜਦੋਂ ਖੋਲ ਕੇ, ਉਹ ਕਹਿੰਦੇ ਉੱਥੇ ਜਿਹੜਾ ਹੋਇਆ ਸਾਰਾ ਕੁਝ ਵੀ। ਮਹਾ ਅਸੀਂ ਤਾਂ ਆਪਾਂ ਤਾਂ ਮੌਜੂਦ ਹੀ ਨਹੀਂ ਸੀ ਤਿੰਨ ਨੂੰ, ਕਿਉਂਕਿ ਉਹ ਵੀ ਸਾਡੇ ਨਾਲ ਸੀ।
ਜੀ।
ਸਰਪੰਚ ਸਾਹਿਬ ਕੋਟ ਦੂਨਾ ਦੇ ਸਰਬਾ ਜੀ, ਉਹ ਵੀ ਸਾਡੇ ਨਾਲ ਹੀ ਬੰਦ ਸੀ। ਅਸੀਂ ਆਪ ਚਾਰ ਟੀਮ ਮੈਂਬਰ ਸੀ, ਅਸੀਂ ਬੰਦ ਸੀ ਉੱਥੇ ਥਾਣੇ ਵਾਲੀਆਂ 'ਚ।
ਤੇ ਜਦੋਂ ਤੁਹਾਨੂੰ ਇਹ ਜਾਣਕਾਰੀ ਮਿਲਦੀ ਕਿ ਤੁਹਾਡੇ ਉੱਪਰ FIR ਦਰਜ ਹੋ ਗਈ, ਇਸ ਤੋਂ ਬਾਅਦ ਤੁਸੀਂ ਪੁਲਿਸ ਨਾਲ ਕੋਈ ਰਾਬਤਾ ਕਾਇਮ ਕੀਤਾ ਕਿ ਅਸੀਂ ਤਾਂ ਉਸ ਸਮੇਂ ਮੌਜੂਦ ਹੀ ਨਹੀਂ ਸੀ, ਸਾਨੂੰ ਤਾਂ ਡਿਟੇਨ ਕੀਤਾ ਹੋਇਆ ਸੀ?
ਨਹੀਂ, ਅਸੀਂ ਪੁਲਿਸ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ ਜੀ। ਗੱਲ ਇਹ ਪਹਿਲੀ ਗੱਲ ਤਾਂ ਵੀ ਆਪਾਂ ਤਾਂ ਸੱਚੇ ਆ ਹਨਾ, ਆਪਾਂ ਨੂੰ ਤਾਂ ਕੋਈ ਡਰ ਹੀ ਨਹੀਂ ਹੋਣਾ ਚਾਹੀਦਾ ਵੀ ਆਪਣੇ ਤੱਕ ਕੋਈ ਆਊਗਾ। ਦੂਜਾ ਨੰਬਰ ਇਹ ਵੀ ਅੱਗੇ ਗੱਲ ਕਰੀ ਜਾਂਦੇ ਸੀ ਸਰਪੰਚ ਸਾਹਿਬ, ਕਰੀ ਜਾਂਦੇ ਸੀ ਲੱਖਾ ਸਿਧਾਣਾ ਬਾਈ, ਉਹ ਲੱਗੇ ਹੋਏ ਸੀ ਅੱਗੇ ਬੰਦੇ ਹਨਾ, ਵੀ ਅਸੀਂ ਗੱਲਬਾਤ ਕਰਦੇ ਹਾਂ ਵੀ ਹੋਇਆ ਕੀ ਹੈ ਸਾਰਾ ਕੁਝ, ਵੀ bhana sidhu ਬਾਈ ਦੀ ਭੈਣ ਤੇ ਵੀ ਪਰਚਾ ਦੇਤਾ ਸਰਕਾਰੀ ਡਿਊਟੀ ਤੇ, ਜਿਹੜੀ ਆਪਦਾ ਟੀਚਰ ਹੈ ਉਹ ਮੌਜੂਦ ਸੀ ਉੱਥੇ, ਵੀ ਇਹ ਕਿਵੇਂ ਹੋ ਗਿਆ ਸਾਰਾ ਕੁਝ।
ਹੂੰ ਹੂੰ।
ਠੀਕ ਹੈ, ਅਸੀਂ ਤਾਂ ਆਪਦੇ ਬਾਕੀ ਜਿਹੜੇ ਪ੍ਰੂਫ ਸੀ ਉਹਨਾਂ ਨੂੰ ਇਕੱਠੇ ਕਰਨ ਤੇ ਲੱਗੇ ਹੋਏ ਸੀ ਵੀ ਆਪਾਂ 3 ਤਰੀਕ ਨੂੰ ਹੈ ਨਹੀਂ ਸੀ ਉੱਥੇ, ਆਪਾਂ ਆਪਦੀ ਡਿਟੇਲ ਤਾਂ ਇਕੱਠੀ ਕਰ ਲਈਏ 3 ਤਰੀਕ ਦੀ।
ਜੀ। ਤਾਂ ਫਿਰ ਲੱਗਦਾ ਕਿ ਕੋਈ ਸਾਜ਼ਿਸ਼ ਹੈ ਇਹਦੇ ਪਿੱਛੇ, ਕਿ ਕੁਝ ਲੋਕਾਂ ਨੂੰ ਜਾਣਬੁੱਝ ਕੇ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ?
ਹਾਂਜੀ, ਦੇਖੋ ਜੀ, ਚੱਕਰ ਇਹ ਹੈ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਸਾਜ਼ਿਸ਼ ਹੈ ਨਾ, ਹੋ ਸਕਦਾ ਪੁਲਿਸ ਨੂੰ ਕੋਈ ਗਲਤਫਹਿਮੀ ਹੋਈ ਹੋਵੇ, ਉਹਦੇ ਅਧੀਨ ਉਹਨਾਂ ਨੇ ਨਾਂ ਵਿੱਚ ਪਾਤਾ ਹੋਵੇ ਵੀ ਇਹ ਬੰਦੇ ਐਕਟਿਵ ਨੇ ਸੋਸ਼ਲ ਮੀਡੀਆ ਤੇ, ਲਗਾਤਾਰ ਭਾਨੇ ਨਾਲ ਵੀ ਜੁੜੇ ਹੋਏ ਨੇ, ਵੀ ਹੋ ਸਕਦਾ ਇਹ ਉੱਥੇ ਹੀ ਹੋਣੇ। ਪਰ ਸਾਡੇ ਤਾਂ ਸੋਸ਼ਲ ਮੀਡੀਆ ਜਿੰਨੇ ਅਕਾਊਂਟ ਨੇ, 3 ਤਰੀਕ ਨੂੰ ਸਵੇਰ ਤੋਂ ਲੈ ਕੇ ਕੋਈ ਵੀਡੀਓ ਹੀ ਨਹੀਂ ਅਪਲੋਡ ਹੋਈ। ਅਸੀਂ ਤਾਂ ਸ਼ਾਮ ਨੂੰ ਜਾਣਕਾਰੀ ਦਿੰਦੇ ਹਾਂ ਵੀ ਸਾਨੂੰ ਅੱਜ ਗ੍ਰਿਫਤਾਰ ਕਰ ਲਿਆ ਸੀ।
ਜੀ।
ਅਸੀਂ ਤਾਂ ਪ੍ਰਸ਼ਾਸਨ ਤੋਂ ਇਹ ਚੀਜ਼ ਦੀ ਮੰਗ ਕਰਦੇ ਹਾਂ ਵੀ ਤੁਸੀਂ ਸੱਚਾਈ ਤੱਕ ਪਹੁੰਚੋ, 3 ਤਰੀਕ ਨੂੰ ਉੱਥੇ ਮੌਜੂਦ ਕੌਣ ਸੀ ਕੌਣ ਨਹੀਂ ਸੀ, ਹਨਾ, ਉਸ ਹਿਸਾਬ ਨਾਲ ਸਾਰਾ ਕੁਝ ਵੀ ਦੇਖ ਕੇ ਕਰਿਆ ਜਾਵੇ। ਵੀ ਇਹ ਤਾਂ ਸ਼ਰੇਆਮ ਹੀ ਹੈ ਨਾ, ਇੱਕ ਸਰਕਾਰੀ ਪ੍ਰੂਫ ਪਏ ਨੇ ਵੀ ਥਾਣੇ ਦੇ ਵਿੱਚ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ, ਬੰਦੇ ਸਾਰਾ ਦਿਨ ਪੁਲਿਸ ਸਟੇਸ਼ਨ ਮੌਜੂਦ ਨੇ, ਵੀ ਤੁਸੀਂ ਉਹਦੇ ਬਾਵਜੂਦ ਵੀ ਪਰਚਾ ਦੇ ਰਹੇ ਹੋ, ਤਾਂ ਫਿਰ ਝੂਠਾ ਹੀ ਹੋ ਗਿਆ ਨਾ ਪਰਚਾ।
ਜੀ, ਤੇ ਤੁਹਾਨੂੰ ਇਹ ਨਹੀਂ ਗੱਲ ਲੱਗਦੀ ਕਿ ਪੁਲਿਸ ਨੂੰ ਪਹਿਲਾਂ ਥੋੜ੍ਹੀ ਜਿਹੀ ਸ਼ੁਰੂਆਤੀ ਜਾਂਚ ਪੜਤਾਲ ਕਰਨੀ ਚਾਹੀਦੀ ਸੀ FIR ਦਰਜ ਕਰਨ ਤੋਂ ਪਹਿਲਾਂ?
ਬਿਲਕੁਲ ਕਰਨੀ ਚਾਹੀਦੀ ਸੀ ਜੀ, ਇਹ ਤਾਂ ਬਹੁਤ ਵੱਡਾ ਮਸਲਾ ਹੋ ਗਿਆ ਹਨਾ। ਇੱਕ ਬੰਦੇ ਨੇ ਮੰਨ ਕੇ ਚੱਲੋ ਕਿਤੇ ਬਾਹਰ ਹੀ ਜਾਣਾ, ਉਹ ਤਾਂ ਸਾਰਾ ਰੁਕ ਗਿਆ, ਸਾਰਾ ਸਿਸਟਮ ਹੀ ਉਲਝ ਗਿਆ ਉਹਦਾ ਤਾਂ। ਜੇ ਗ੍ਰਿਫਤਾਰੀਆਂ ਵੀ ਕਿਤੇ ਪੈ ਜਾਂਦੀਆਂ, ਪੁਲਿਸ ਥੋੜਾ ਜਿਹਾ ਹੋਰ ਜਲਦਬਾਜ਼ੀ ਕਰ ਜਾਂਦੀ, ਬਹੁਤ ਦਿੱਕਤ ਆ ਜਾਂਦੀ ਸਾਰਿਆਂ ਨੂੰ। ਇਹ ਤਾਂ ਕਰਨੀ ਚਾਹੀਦੀ ਚਲੋ।
ਜਸਵੀਰ ਜੀ, ਇੱਕ ਗੱਲ ਨਹੀਂ ਸਮਝ ਆ ਰਹੀ, ਤੁਸੀਂ ਦੇਖੋ ਕਿ ਇੱਕ ਪਾਸੇ ਤਾਂ ਤਕਰੀਬਨ ਰਾਤ ਨੂੰ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੁੰਦੀ ਆ ਤੇ ਉਦੋਂ ਲਿਖਤੀ ਸਮਝੌਤਾ ਵੀ ਹੁੰਦਾ ਕਿ ਭਾਨਾ ਸਿੱਧੂ ਰਿਹਾ ਹੋਊਗਾ, ਕਿ ਕੋਈ ਅੱਗੇ ਕੇਸ ਨਹੀਂ ਬਣੂਗਾ, ਇਹ ਗੱਲ ਔਨ the stage ਹੁੰਦੀ ਆ।
ਹਾਂਜੀ ਹਾਂਜੀ। ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਜੀ।
ਪਰ ਇਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਤਕਰੀਬਨ 5:45 ਵਜੇ FIR ਦਰਜ ਹੋ ਜਾਂਦੀ ਆ।
ਬਿਲਕੁਲ ਜੀ।
ਤਾਂ ਹੁਣ ਸਵਾਲ ਇਹ ਆ ਕਿ ਕਿਤੇ ਜਿਹੜੇ ਆਗੂ ਨੇ ਜਾਂ ਤੁਹਾਡਾ ਨਾਮ ਸ਼ਾਮਲ ਹੈ, ਕੁਝ ਲੋਕਾਂ ਨੂੰ ਜਾਣਬੁੱਝ ਕੇ ਹੁਣ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ।
ਦੇਖੋ, ਇਹ ਸਾਰੀਆਂ ਚੀਜ਼ਾਂ ਦਾ ਹਨਾ ਜਦੋਂ ਤੱਕ ਕੁਛ ਬਾਹਰ ਨਹੀਂ ਆਉਂਦਾ ਨਿਕਲ ਕੇ, ਉਦੋਂ ਤੱਕ ਕੁਛ ਕਹਿ ਨਹੀਂ ਸਕਦੇ। ਹੁਣ ਜੇ ਸਾਡੇ ਵਰਗਿਆਂ ਕੋਲੇ, ਜਿਨ੍ਹਾਂ ਕੋਲੇ ਸਬੂਤ ਵੀ ਪਏ ਨੇ ਵੀ ਅਸੀਂ ਤਿੰਨ ਨੂੰ ਉੱਥੇ ਹੈ ਨਹੀਂ, ਜੇ ਸਾਨੂੰ ਫੇਰ ਵੀ ਇਹਦੇ ਵਿੱਚ ਘੜੀਸਿਆ ਜਾਊਗਾ, ਫਿਰ ਤਾਂ ਸਾਜ਼ਿਸ਼ ਹੀ ਹੋ ਸਕਦੀ ਹੈ, ਧੱਕਾ ਹੀ ਹੈ ਨਾ ਸ਼ਰੇਆਮ। ਜੇ ਪੁਲਿਸ ਪ੍ਰਸ਼ਾਸਨ ਆਪਦਾ ਕੰਮ ਸਹੀ ਤਰੀਕੇ ਨਾਲ ਕਰਦਾ, ਜੇ ਉਹ ਉਸੇ ਸਮਝੌਤੇ ਤੇ ਬਰਕਰਾਰ ਰਹਿੰਦਾ ਵੀ ਜਿਹੜੇ ਪਰਚੇ ਸੀ ਪਿਛਲੇ ਉਹ ਸਾਰਾ ਕੁਛ ਹੋਣਾ ਸੀ ਹੋ ਗਿਆ, ਜਾਂ ਉਹਨਾਂ ਤੋਂ ਗਲਤਫਹਿਮੀ ਨਾਲ ਇਹ ਸਾਰਾ ਕੁਛ ਹੋਇਆ, ਤਾਂ ਸਾਰਾ ਕੁਛ ਕਲੀਅਰ ਹੀ ਹੈ ਜੀ ਫਿਰ ਤਾਂ।
ਪਰ ਤਕਰੀਬਨ 3 ਤਰੀਕ ਦੀ FIR ਦਰਜ ਹੋਈ ਆ ਤੇ ਲਗਭਗ ਇੱਕ ਹਫ਼ਤਾ ਹੋਣ ਨੂੰ ਆ ਗਿਆ, ਤੇ ਪੁਲਿਸ ਨੇ ਹੁਣ ਤੱਕ ਕੋਈ ਰੇਡ ਕੀਤੀ ਹੋਵੇ, ਤੁਹਾਨੂੰ ਕੋਈ ਫੋਨ ਕਾਲ ਕੀਤੀ ਹੋਵੇ?
ਨਹੀਂ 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 ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਕੋਈ ਰੇਡ ਨਹੀਂ ਕੀਤੀ, ਕੋਈ ਫੋਨ ਨਹੀਂ ਹੋਇਆ। ਅਸੀਂ ਆਪਦਾ ਇੱਕ ਦੋ ਥਾਣਿਆਂ ਦੇ ਵਿੱਚ ਵੀ ਹਨਾ, ਭਰਾ ਨੇ ਸਾਡੇ ਆਉਣੀ ਜਾਣੀ ਵੀ, ਅਸੀਂ ਗਏ ਵੀ ਹਾਂ, ਬਰਨਾਲੇ ਵੀ ਗਏ, ਕੋਈ ਇਹੀ ਜਿਹੀ ਕੋਈ ਗੱਲਬਾਤ ਨਹੀਂ ਹੋਈ। ਕਿਸੇ ਨੇ ਹਾਲੇ ਤੱਕ ਵੀ ਨਹੀਂ ਸਾਨੂੰ ਕੋਈ ਫੋਨ ਜਾਂ ਕੋਈ ਸਾਡੇ ਘਰੇ ਪਹੁੰਚਿਆ ਹੋਵੇ, ਐਵੇਂ ਦਾ ਕੁਛ ਨਹੀਂ ਹੋਇਆ ਜੀ। ਹਲੇ ਵੀ ਅਸੀਂ ਇੱਕ ਵੀਡੀਓ ਦੇਖੀ ਸੀ ਧਨੌਲਾ SHO ਸਾਹਿਬ ਦੀ ਹੁਣੀ ਥੋੜਾ ਟਾਈਮ ਪਹਿਲਾਂ, ਉਹ ਕਹਿ ਰਹੇ ਸੀ ਅਸੀਂ ਇਨਕੁਆਇਰੀ 'ਚ ਲੱਗੇ ਹੋਏ ਹਾਂ, ਅਸੀਂ ਕਲੀਅਰ ਕਰਦੇ ਹਾਂ ਜਲਦੀ, ਅਸੀਂ ਇਨਕੁਆਇਰੀ 'ਚ ਲੱਗੇ ਹੋਏ ਹਾਂ।
ਪਰ ਉਸ ਵੀਡੀਓ 'ਚ ਉਹਨਾਂ ਨੇ ਇਹ ਨਹੀਂ ਸਾਫ਼ ਕੀਤਾ, ਜੋ ਇੰਟਰਵਿਊ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਪਰ, ਕਿ ਅਸੀਂ ਪਹਿਲਾਂ ਸ਼ੁਰੂਆਤੀ ਜਾਂਚ ਪੜਤਾਲ ਨਹੀਂ ਕੀਤੀ।
ਹਾਂਜੀ ਹਾਂਜੀ ਹਾਂਜੀ, ਉਹ ਬਿਲਕੁਲ ਜੀ, ਉਹ ਇੱਕ ਗਿਲਾ ਸ਼ਿਕਵਾ ਹੈਗਾ ਹਨਾ ਪ੍ਰਸ਼ਾਸਨ ਨਾਲ ਵੀ ਉਹਨਾਂ ਨੂੰ ਆਪਦਾ ਕੰਮ ਸਹੀ ਤਰੀਕੇ ਨਾਲ ਕਰਨਾ ਚਾਹੀਦਾ ਸੀ।
ਪਰ ਨਹੀਂ, ਪਰ ਤੁਸੀਂ ਦੂਸਰੇ ਪਾਸੇ ਦੱਸ ਰਹੇ ਹੋ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਹੋ, ਯੂਟਿਊਬਰ ਵੀ ਹੋ, ਵੀਡੀਓ ਬਣਾਉਣੇ ਹੋ, ਤੇ ਸਰਕਾਰ ਨੂੰ ਤੁਹਾਡੇ ਤੇ ਕੋਈ ਖਾਸ ਅਲਰਜੀ ਆ ਫਿਰ ਇਸ ਦਾ ਮਤਲਬ ਕਿ?
ਫੇਰ ਵੀ ਹਾਂਜੀ ਹਾਂਜੀ ਹਾਂਜੀ।
ਦੇਖੋ ਜੀ, ਹੋ ਸਕਦਾ, ਹੁਣ ਸਾਨੂੰ ਇਹ ਚੀਜ਼ ਦਾ ਨਹੀਂ ਪਤਾ, ਪਰ ਅਸੀਂ ਤਾਂ ਸੀਐਮ ਮਾਨ ਸਾਹਿਬ ਤੋਂ ਵੀ ਇਹ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਇੱਕ ਤਾਂ ਉਹ ਇਹ ਕਹਿ ਰਹੇ ਨੇ ਵੀ ਤੁਸੀਂ ਪੰਜਾਬ 'ਚ ਰਹਿ ਕੇ ਆਪਦਾ ਕੰਮ ਧੰਦਾ ਕਰੋ, ਬਾਹਰ ਨਾ ਜਾਓ।
ਹੂੰ
ਦੂਸਰੇ ਪਾਸੇ ਰੁਜ਼ਗਾਰ ਨੂੰ ਠੱਲ ਵੀ ਮਾਰ ਕੇ ਕਿੰਨੇ ਕਿੰਨੇ ਲੋਕਾਂ ਦੇ ਘਰ ਉਜਾੜਨ ਤੇ ਤੁਲ ਗਏ। ਉਹ ਤਾਂ 17 18 ਬੰਦੇ ਦੇ ਪਰਚੇ ਨੇ, ਬਾਕੀ ਅਨਨੋਨ ਬੰਦਿਆਂ ਦੇ ਪਰਚੇ ਨੇ, ਉਹ ਤਾਂ ਸਾਰਿਆਂ ਦੇ ਘਰ ਹੀ ਬਰਬਾਦ ਨੇ ਜਿਨ੍ਹਾਂ ਨਾਲ ਕੁਝ ਵੀ ਹੋ ਗਿਆ ਐਵੇਂ ਦਾ, ਹਨਾ।
ਹੂੰ
ਪਰ ਚਲੋ ਫਿਰ ਵੀ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਯਾਰ ਆਪਾਂ ਤਾਂ ਸੱਚ ਨਾਲ ਖੜੇ ਹਾਂ, ਸੱਚ ਦਾ ਸਾਥ ਦਿੱਤਾ ਸੀ ਜਦੋਂ ਭਾਨਾ ਬਾਈ ਹਨਾ ਦੂਜਿਆਂ ਵਾਸਤੇ ਜੇਲ੍ਹ 'ਚ ਬੈਠਾ ਤਾਂ ਕੋਈ ਗੱਲ ਨਹੀਂ ਯਾਰ, ਆਪਾਂ ਉਹਨੂੰ ਜਦੋਂ ਭਰਾ ਹੀ ਬਣਾ ਲਿਆ ਕੋਈ ਠੀਕ ਹੈ, ਫਿਰ ਜਿਵੇਂ ਪ੍ਰਸ਼ਾਸਨ ਦੀ ਮਰਜ਼ੀ ਹੈ ਹਨਾ ਜਾਂ ਸਰਕਾਰ ਦੀ ਹੈ, ਕਿਉਂਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇੰਨੇ ਚਾਅ ਨਾਲ ਸਰਕਾਰ ਬਣਾਈ ਹੋਈ ਸੀ, ਅੱਜ ਸਾਨੂੰ ਉਹਨਾਂ ਤੋਂ ਜਾਂ ਗਿਲੇ ਸ਼ਿਕਵੇ ਹਨਾ ਸਾਰਾ ਕੁਝ ਕਰਨਾ ਪੈ ਰਿਹਾ, ਸਮਾਂ ਫੇਰ ਵੀ ਆਊਗਾ ਦੁਬਾਰੇ।
ਜੀ ਜਸਵੀਰ ਜੀ, ਹੁਣ ਤੁਹਾਡੀ ਗ੍ਰਿਫਤਾਰੀ ਹੋ ਸਕਦੀ ਹੈ ਕਿ ਨਹੀਂ? ਤੁਹਾਡੇ ਕੋਲ ਕੋਈ ਜਾਣਕਾਰੀ ਹੋਵੇ ਇਸ ਬਾਬਤ?
ਦੇਖੋ ਜੀ, ਗ੍ਰਿਫਤਾਰੀ ਤਾਂ ਹੋਊਗੀ ਹੁਣ, ਜੇ ਤਾਂ ਹੁਣ ਇਹ ਪਰਚਾ ਕੈਂਸਲ ਨਹੀਂ ਹੁੰਦਾ ਫਿਰ ਤਾਂ ਗ੍ਰਿਫਤਾਰੀ ਪੁਲਿਸ ਨੂੰ ਤਾਂ ਪਾਉਣੀ ਪਊਗੀ, ਇਹਦੀ ਤਾਂ ਕੋਈ ਜ਼ਮਾਨਤ ਵੀ ਨਹੀਂ ਹੈਗੀ ਹਨਾ।
ਹੂੰ ਹੂੰ
ਹੋ ਸਕਦਾ ਸਾਡੇ ਸਾਰੀ ਟੀਮ ਮੈਂਬਰਾਂ ਦੀ ਹੋ ਜੇ, ਸਾਰਿਆਂ ਦੀ ਹੋ ਜੇ, ਬਾਈ ਦੀ ਇੰਜੀਨੀਅਰ ਦੀ ਹੋ ਜੇ, ਮੇਰੀ ਵੀ ਹੋ ਜੇ, ਸਾਡੇ ਸਾਰੇ ਟੀਮ ਮੈਂਬਰਾਂ ਦੀ ਹੋ ਸਕਦੀ ਹੈ। ਜਦੋਂ ਅਨਨੋਨ ਦੇ ਵਿੱਚ ਹਲੇ ਅਣਪਛਾਤੇ ਵਿਅਕਤੀਆਂ ਤੇ ਜੇ ਧੱਕੇ ਨਾਲ ਪਾਉਣਗੇ ਫਿਰ ਉਹ ਕੁਝ ਵੀ ਕਰ ਸਕਦੇ ਨੇ।
ਹੂੰ
ਪਰ ਅਸੀਂ ਇਹ ਚੀਜ਼ ਨੂੰ ਪ੍ਰਸ਼ਾਸਨ ਨੂੰ ਵਾਰੀ-ਵਾਰੀ ਕਹਿੰਦੇ ਆ ਵੀ ਇਨਕੁਆਇਰੀ ਦੇਖੋ, ਐਡਾ ਵੱਡਾ ਮਹਿਕਮਾ ਹੈ ਪੰਜਾਬ ਪੁਲਿਸ ਹਨਾ, ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਕਰਨ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਇਨਕੁਆਇਰੀ ਪੂਰੇ ਪੱਕੇ ਤਰੀਕੇ ਨਾਲ ਕਰ ਲੈਣੀ ਚਾਹੀਦੀ ਹੈ, ਕਿਉਂਕਿ ਵਾਰੀ-ਵਾਰੀ ਨਹੀਂ ਤਾਂ ਫਿਰ ਪੁਲਿਸ ਦਾ ਨਾਂ ਹੀ ਬਦਨਾਮ ਹੋਊਗਾ ਇੱਥੇ।
ਹੂੰ ਚਲੋ, ਤੁਹਾਡੀ ਗ੍ਰਿਫਤਾਰੀ ਜੇ ਹੁੰਦੀ ਆ ਜਾਂ ਨਹੀਂ, ਹੁਣ ਤੁਹਾਡਾ ਅਗਲਾ ਐਕਸ਼ਨ ਪਲਾਨ ਕੀ ਆ?
ਪਲਾਨ ਤਾਂ ਜੀ ਦੇਖੋ ਸਾਰੀ ਜਥੇਬੰਦੀਆਂ ਦੇ ਨਾਲ ਹੀ ਆ ਨਾ, ਉਹ ਕਹਿੰਦੇ ਵੀ ਸਾਡੀ ਗੱਲਬਾਤ ਚੱਲ ਰਹੀ ਹੈ ਪ੍ਰਸ਼ਾਸਨ ਨਾਲ, ਠੀਕ ਹੈ, ਵੀ ਅਸੀਂ ਕਰਵਾਉਂਦੇ ਆ ਕਲੀਅਰ ਵੀ ਇਹ ਸਾਰਾ ਕੁਝ ਕਿਉਂ ਹੋਇਆ, ਇਹ FIRਾਂ ਕਿਉਂ ਇੰਨੇ ਦਿਨਾਂ ਬਾਅਦ ਬਾਹਰ ਆਉਂਦੀਆਂ ਨੇ ਤੇ ਪੁਲਿਸ ਨੇ ਐਕਸ਼ਨ ਕਿਉਂ ਨਹੀਂ ਲਿਆ ਜੇ FIR ਕੱਟੀਆਂ ਨੇ, ਜਾਂ ਫਿਰ ਜਿਹੜੇ ਬੰਦੇ ਉੱਥੇ ਹੈ ਹੀ ਨਹੀਂ ਸੀ ਉਹਨਾਂ ਤੇ ਕਿਉਂ ਕੱਟੀਆਂ ਨੇ, ਉਹ ਸਾਰੀ ਗੱਲਬਾਤ ਚੱਲੀ ਜਾਂਦੀ ਹੈ ਜੀ।
ਹੂੰ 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 ਤੇ ਜਿਸ ਤਰ੍ਹਾਂ ਦਾ ਵੀ ਜਥੇਬੰਦੀ ਐਲਾਨ ਕਰੂ, ਤੁਸੀਂ ਉਸ ਨਾਲ ਸਹਿਮਤ ਹੋ?
ਠੀਕ ਹੈ, ਅਸੀਂ ਹੁਣ ਅਗਲੇ ਡਿਸੀਜਨ ਤੱਕ ਰੁਕ। ਬਿਲਕੁਲ ਜੀ, ਹੁਣ ਸਹਿਮਤ ਤਾਂ ਉਹਨਾਂ ਨਾਲ ਹੀ ਹੋਣਾ ਪਊਗਾ ਹਨਾ, ਹੁਣ ਅਸੀਂ ਪ੍ਰਸ਼ਾਸਨ ਨਾਲ ਤਾਂ ਹਾਲੇ ਕੋਈ ਗੱਲ ਕਰ ਨਹੀਂ ਸਕਦੇ, ਕਿਉਂਕਿ ਜਦੋਂ ਜਥੇਬੰਦੀਆਂ ਕਰ ਰਹੀਆਂ ਨੇ, ਜੇ ਸਾਨੂੰ ਪ੍ਰਸ਼ਾਸਨ ਬੁਲਾਉਂਦਾ, ਗ੍ਰਿਫਤਾਰ ਕਰਕੇ ਲੈ ਕੇ ਜਾਂਦਾ, ਅਸੀਂ ਤਾਂ ਫਿਰ ਵੀ ਉਹਨਾਂ ਦੇ ਸਾਹਮਣੇ ਆਪਦਾ ਪੱਖ ਰੱਖਾਂਗੇ।
ਜੀ। ਤਾਂ ਹੁਣ
ਠੀਕ ਹੈ, ਸੁਣਨਾ ਜਾਂ ਨਾ ਸੁਣਨਾ ਚਲੋ ਉਹਨਾਂ ਦੀ ਮਰਜ਼ੀ ਹੈ।
ਤਾਂ ਤੁਹਾਡਾ ਇਹ ਕਹਿਣਾ ਹੈ ਤੁਹਾਡੇ ਨਾਲ ਸ਼ਰੇਆਮ ਧੱਕਾ ਹੋ ਰਿਹਾ ਇਸ ਸਮੇਂ ਫਿਰ?
ਬਿਲਕੁਲ ਬਿਲਕੁਲ ਸ਼ਰੇਆਮ ਧੱਕਾ ਹੈ ਜੀ। ਦੇਖੋ ਨਾ, ਜੇ ਤਾਂ ਆਪਾਂ ਨੇ ਕੁਝ ਕਰਿਆ ਹੋਵੇ ਐਵੇਂ ਦਾ ਤਾਂ ਉਹ ਤੇ ਕੋਈ ਗਿਲਾ ਸ਼ਿਕਵਾ ਨਹੀਂ ਹੁੰਦਾ ਵੀ ਆਪਾਂ ਕੋਈ ਟੋਲ ਭੰਨੇ ਆ ਜਾਂ ਆਪਾਂ ਕੋਈ ਹਫੜਾ ਦਫੜੀ ਕਰਵਾਈ ਹੈ।
ਹੂੰ।
ਅਸੀਂ ਤਾਂ ਬਲਕਿ ਹਰੇਕ ਵੀਡੀਓ ਦੇ ਵਿੱਚ ਇਹ ਕਹਿੰਦੇ ਰਹੇ ਆ ਵੀ ਚਲੋ ਆਪਾਂ ਕੋਈ ਪ੍ਰਦਰਸ਼ਨ ਕਰਨਾ ਵੀ ਹੈ, ਸ਼ਾਂਤਮਈ ਤਰੀਕੇ ਨਾਲ ਕਰਨਾ ਹੈ, ਤੇ ਜਿੱਥੇ ਆਪਾਂ ਨੂੰ ਰੋਕਤਾ ਆਪਾਂ ਉੱਥੇ ਹੀ ਰੁਕਣਾ ਹੈ। ਆਪਾਂ ਨੂੰ ਪ੍ਰਸ਼ਾਸਨ ਦਾ ਸਾਥ ਚਾਹੀਦਾ, ਆਪਾਂ ਨੇ ਉਹਨਾਂ ਦਾ ਸਾਥ ਦੇਣਾ। ਦੋ ਥਾਂ ਤੇ ਸਾਡੀ ਗ੍ਰਿਫਤਾਰੀ ਹੁੰਦੀ ਹੈ, 29 ਨੂੰ ਧੂਰੀ ਹੁੰਦੀ ਹੈ, ਉੱਥੇ ਵੀ ਸਾਨੂੰ ਪੁਲਿਸ ਨੇ ਬਹੁਤ ਵਧੀਆ ਤਰੀਕੇ ਨਾਲ ਰੱਖਿਆ, ਤਿੰਨ ਨੂੰ ਵੀ ਸਾਨੂੰ ਰੱਖਿਆ, ਪਰ ਸਾਨੂੰ ਸ਼ਿਕਵਾ ਗਿਲਾ ਸਿਰਫ ਇਹੀ ਹੈ ਵੀ ਉਹਨਾਂ ਨੂੰ ਆਹ ਏਡੇ ਵੱਡੇ ਪਰਚੇ ਪਾਉਣ ਤੋਂ ਪਹਿਲਾਂ ਇੱਕ ਵਾਰੀ ਇਨਕੁਆਇਰੀ ਬਰੀਕੀ ਨਾਲ ਕਰ ਲੈਣੀ ਚਾਹੀਦੀ ਸੀ।
ਜੀ ਜੀ
ਠੀਕ ਹੈ ਜੀ, ਹੁਣ ਵੀ ਸਾਡੀ ਇਹੀ ਮੰਗ ਹੈ ਵੀ ਜੇ ਉਹਨਾਂ ਕੋਲੇ ਸਮਾਂ ਹੈਗਾ, ਉਹ ਕਰੀ ਜਾਂਦੇ ਨੇ ਇਨਕੁਆਇਰੀਆਂ, ਤਾਂ ਉਹਨਾਂ ਨੂੰ ਬਿਲਕੁਲ ਬਰੀਕ ਤਰੀਕੇ ਨਾਲ ਹੀ ਕਰਨੀ ਚਾਹੀਦੀ ਹੈ। ਇਹ ਤਾਂ ਚੈੱਕ ਕਰਨ ਘੱਟੋ ਘੱਟ ਵੀ ਬਾਲੀਆਂ ਥਾਣੇ ਦੇ ਵਿੱਚ ਜਸਵੀਰ ਹੋਰੀ, ਉਹਨਾਂ ਦੀ ਪੂਰੀ ਟੀਮ, ਠੀਕ ਹੈ, ਸਰਬਾ ਸਰਪੰਚ ਉੱਥੇ ਮੌਜੂਦ ਸੀ ਜਾਂ ਨਹੀਂ ਸੀ, ਜਾਂ ਉਹਨਾਂ ਨੇ ਕੋਈ ਐਵੇਂ ਦੀ ਪੋਸਟ ਪਾਈ ਹੈ ਜਿਹਦੇ ਕਰਕੇ ਲੋਕ ਭੜਕੇ ਨੇ ਵੀ ਤੁਸੀਂ ਜਾ ਕੇ ਉੱਥੇ ਆਹ ਕਰੋ।
ਜੀ ਜੀ।
ਠੀਕ ਹੈ, ਇਹ ਅੱਜ ਚਲੋ ਸਾਡੇ ਨਾਲ ਹੋ ਰਿਹਾ ਨਾ ਸੋਸ਼ਲ ਮੀਡੀਆ ਤੇ, ਅਸੀਂ ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ।
ਜੀ।
ਹਾਂਜੀ, ਇਸ ਦਾ ਬਿਲਕੁਲ। ਬਾਕੀ ਲੋਕਾਂ ਨੂੰ ਵੀ ਇਸ ਜਿਹੜੀ ਆਪਣੀ ਆਡੀਓ ਚੱਲ ਰਹੀ ਹੈ, ਇਹਦੇ ਰਾਹੀਂ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਸੱਚ ਦਾ ਸਾਥ ਦਿਓ, ਹਨਾ।
ਜੀ।
ਤੇ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਇਹ ਗੱਲਾਂ ਨਾਲ ਸਹਿਮਤ ਹੋ ਜਾਣਾ ਚਾਹੀਦਾ, ਕਿਉਂਕਿ ਸਰਕਾਰ ਲੋਕਾਂ ਦੀ ਹੈ, ਲੋਕਾਂ ਨੇ ਬਣਾਈ ਹੈ, ਲੋਕਾਂ ਦੇ ਵਿੱਚ ਉਹਨਾਂ ਨੇ ਆਉਣਾ, ਬਾਅਦ ਚੋਂ ਇਹ ਸਵਾਲਾਂ ਦੇ ਜਵਾਬ ਦੇਣੇ ਬਹੁਤ ਔਖੇ ਹੋ ਜਾਣਗੇ ਉਹਨਾਂ ਨੂੰ।
ਜੀ ਜਸਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।